ਵੀ ਜਿਹੜਾ ਗਰਾਊਂਡ ਦੀ ਖਿੱਚ ਘੱਟ ਗਈ ਆ, ਗਰਾਊਂਡ ਦਾ ਚਾਅ ਘੱਟ ਗਿਆ।
ਆਪਣੇ ਹੁਣ
ਗਰਾਊਂਡ ਦਾ ਨਸ਼ਾ ਘਟ ਗਿਆ ਜੀ।
ਵਿਰਾਸਤੀ ਖੇਡਾਂ ਦੀਆਂ ਗੱਲਾਂ ਕਰੀਏ ਤੇ ਆਪਣੇ ਉਹ ਵੀ ਆਉਂਦੇ ਹੁੰਦੇ ਸੀ ਨਾ ਵੀ ਰੱਸੀ ਤੇ ਚੱਲਣ ਵਾਲੇ, ਟਾਇਰ ਮੂੰਹ ਨਾਲ ਕੁਝ ਖਿੱਚਣਾ ਹਨਾ,
ਹਾਂ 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 ਹਾਂ। ਮੋਮੋ ਛੜਕਣੀ ਵਾਲੇ ਕੀ ਕਹਿੰਦੇ ਉਹਨਾਂ ਨੂੰ, ਉਹ ਜਿਹੜੇ ਘੁੰਮਦੇ ਹੁੰਦੇ ਆ।
ਉਹ ਚਾਰ ਰਾਤਾਂ ਸਾਈਕਲ ਹੀ ਚਲਾਈ ਜਾਣਾ, ਉਹ ਚੀਜ਼ਾਂ ਵੀ ਹੁਣ ਅੱਗੇ ਉਹਨਾਂ ਦਾ ਚਾਅ ਹੁੰਦਾ ਸੀ, ਲੋਕੀ ਵੇਖਣ ਜਾਂਦੇ ਸੀ।
ਹੂੰ ਹੂੰ ਹੂੰ। ਬਿਲਕੁਲ।
ਹੁਣ ਅਸਲ 'ਚ ਉਹ ਜਿਹੜੇ ਆਪਾਂ ਬਾਜੀਗਰ ਕਹਿ ਦਿੰਦੇ ਉਹਨਾਂ ਨੂੰ, ਬਾਜੀਗਰ ਹੀ ਹੁੰਦੇ ਆ ਜਿਹੜੇ
ਬਾਜੀਗਰ, ਬਾਜੀ
ਹਾਂਜੀ ਹਾਂਜੀ, ਬਾਜੀਗਰ।
ਖੇਡ ਵਿਖਾਉਣ ਆਉਂਦੇ ਹੁੰਦੇ ਆ, ਉਹਨਾਂ ਦਾ ਵੀ ਖਤਮ ਹੋ ਗਿਆ ਕੰਮ।
ਬਾਜੀ ਪਾਉਣ। ਬਿਲਕੁਲ।
ਉਹਨਾਂ ਦੇ ਉਹ ਜਿਹੜਾ ਕਿੱਤਾ ਸੀ ਉਹ ਵੀ ਖਤਮ ਹੁੰਦਾ ਜਾ ਰਿਹਾ, ਕਿਉਂਕਿ ਆਪਣੇ ਹਾਂ ਰੋਜ਼ਗਾਰ ਉਹੀ ਆਪਣੇ ਬੰਦੇ ਵੇਖਣ।
ਰੁਜ਼ਗਾਰ ਹੀ ਖਤਮ ਹੋ ਗਿਆ ਉਹਨਾਂ ਦਾ।
ਰੁਜ਼ਗਾਰ ਹਮੇਸ਼ਾ ਖਤਮ ਇਸ ਤਰ੍ਹਾਂ ਹੁੰਦਾ ਹੈ, ਬਾਜ਼ਾਰ ਦੇ ਵਿੱਚ ਚੀਜ਼ ਉਹ ਖਤਮ ਹੋਏਗੀ ਜਿਹਨੂੰ ਖਰੀਦਣ ਵਾਲਾ ਕੋਈ ਨਹੀਂਗਾ, ਉਹਨਾਂ ਨੂੰ ਵੇਖਣ ਵਾਸਤੇ ਆਡੀਅੰਸ ਹੀ ਨਹੀਂ ਹੈਗੀ ਤੇ ਉਹਨਾਂ ਨੇ ਵਿਖਾਉਣਾ ਕਿਹਨੂੰ ਆਉਣਾ।
ਉਹ ਕਹਿੰਦੇ ਬਾਜੀਗਰ ਕਹਿੰਦੇ ਵੀ ਜਿਹੜੇ ਸਾਨੂੰ ਅੱਗੇ ਮੰਨ ਲਓ ਵੀ ਪੈਸੇ, ਹੁਣ ਜਿਹੜਾ ਘੇਰੇ ਘੇਰੇ ਖੜੇ ਆ, ਉਹਨੇ ਸਾਈਕਲ ਚਲਾਉਂਦੇ ਚਲਾਉਂਦੇ ਕੋਲੋਂ ਕੋਲੋਂ ਦੋ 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 ਦਾ ਨੋਟ, ਪੰਜ ਪੰਜ ਦਾ ਨੋਟ ਫੜੀ ਜਾਣਾ, ਉਹਨੂੰ ਉੱਚੇ ਤੋਂ ਪੈਸੇ ਬਚਣੇ।
ਹੂੰ। ਵਧੀਆ। ਹੂੰ ਹੂੰ।
ਉੱਥੇ ਕਿਹੜਾ ਟਿਕਟ ਲੱਗੀ ਹੁੰਦੀ ਸੀ ਵੀ ਮੈਨੂੰ ਵੇਖਣ ਲਈ 20 ਰੁਪਏ ਦਿਓ ਜੀ।
ਬਿਲਕੁਲ।